ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ
ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ।
ਜੀ ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ
ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ।
ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਘਰ ਕੇ
ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ।
ਨਾਨਕ ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ।
ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ। ਘਰ ਕੇ ਗੋਲੇ ਜੀ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ
ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਣਹਾਰ ਦਿਆਲਾ ਨਾਨਕ ਘਰ ਕੇ ਗੋਲੇ ਜੀ।
ਤੁਮ ਦਾਤੇ ਠਾਕੁਰ ਪ੍ਰਿਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ, ਕੋਟ ਅਪਰਾਧ ਹਮਾਰੇ ਖੰਡੋ। ਅਨਿਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ। ਹਮ ਅਗਿਆਨ ਅਲਪ ਮਤ ਥੋਰੀ। ਤੁਮ ਆਪਣ ਬਿਰਦ ਰਖਾਵੋ, ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ, ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਸਾਨੂੰ ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ। ਆਪਣੇ ਬਣਾ ਕੇ ਗੋਲੇ ਸਤਿਗੁਰ ਰੱਖ ਲੋ ਜੀ।
ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਵੱਡਿਆਂ ਭਾਗਾਂ ਦੇ ਨਾਲ ਜੋ ਸ਼ਬਦ ਪੜ੍ਹ ਰਹੇ ਹਾਂ, ਤੁਮਰੀ ਸ਼ਰਨ ਤੁਮਾਰੀ ਆਸਾ। ਜੋ ਸ਼ਬਦ ਆਪਾਂ ਨੇ ਗੁਰਬਾਣੀ ਦਾ ਪੜ੍ਹਿਆ ਹੈ ਕੀਰਤਨ ਦੇ ਰੂਪ ਦੇ ਵਿੱਚ, ਗੁਰਬਾਣੀ ਦੀ ਸ਼ਬਦ ਦੀ ਆਪਾਂ ਵਿਚਾਰ ਕਰੀਏ। ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਪਾਵਨ ਪਵਿੱਤਰ ਸ਼ਬਦ ਹੈ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਭਾਗਾਂ ਦੇ ਨਾਲ ਗੁਰਬਾਣੀ ਪੜ੍ਹਨ ਲਈ, ਗੁਰਬਾਣੀ ਪੜ੍ਹਨ ਦਾ, ਸੁਣਨ ਦਾ, ਵਿਚਾਰਨ ਦਾ ਭਾਗਾਂ ਵਾਲਿਓ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਸਾਡਾ ਪੂਰਬਲਾ ਕਰਮ ਜਾਗਦੇ, ਚੰਗੇ ਕਰਮ ਜਾਗਦੇ ਨੇ। ਜਦੋਂ ਮਨੁੱਖ ਸੰਗਤ ਵਿੱਚ ਆਉਂਦਾ ਹੈ, ਗੁਰੂ ਦੇ ਕੋਲ ਆਉਂਦਾ ਹੈ, ਆ ਕੇ ਗੁਰਬਾਣੀ ਦੀ ਵਿਚਾਰ ਸੁਣਦਾ ਹੈ, ਸ਼ਬਦ ਸੁਣਦਾ ਹੈ, ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੁੰਦੀ ਹੈ। ਆਓ ਆਪਾਂ ਸ਼ਬਦ ਦੀ ਵਿਚਾਰ ਨਾਲ ਜੁੜੀਏ। ਜੋ ਸ਼ਬਦ ਪੜ੍ਹਿਆ ਧਨਾਸਰੀ ਰਾਗ ਦੇ ਵਿੱਚ, ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸ਼ਬਦ 673 ਅੰਗ ਦੇ ਉੱਪਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸ਼ਬਦ ਹੈ। ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ। ਹੇ ਪ੍ਰਭੂ, ਹੇ ਪ੍ਰਮਾਤਮਾ, ਤੁਮ ਸਭ ਦਾਤਾਂ ਦੇਣ ਵਾਲੇ ਹੋ। ਜੋ ਜੋ ਜੀਵ ਪ੍ਰਾਣੀ ਮਹਾਰਾਜ ਤੁਹਾਡੇ ਤੋਂ ਦਾਤਾਂ ਮੰਗਦੇ ਨੇ, ਤੁਸੀਂ ਸਾਰਿਆਂ ਨੂੰ ਜੋ ਜੋ ਦਾਤਾਂ ਚਾਹੀਦੀਆਂ ਨੇ, ਤੁਸੀਂ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ, ਮਾਲਕ ਹੋ। ਤੂੰ ਸਭਨਾਂ ਨੂੰ ਪਾਲਣ ਵਾਲਾ ਹੈ ਮਾਲਕਾ, ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਤੂੰ ਸਾਡਾ ਆਗੂ ਹੈ, ਸਾਡੇ ਜੀਵਨ ਚਲਾਉਣ ਵਾਲਾ ਮੇਨ ਮੁਖੀ ਵਾਹਿਗੁਰੂ ਜੀ ਤੂੰ ਹੈ। ਜੀਵਨ ਦੀ ਅਗਵਾਈ ਦੇਣ ਵਾਲਾ ਸਾਡਾ ਖਸਮ ਹੈ, ਮਾਲਕ ਹੈ। ਨਿਮਖ ਨਿਮਖ ਤੁਮ ਹੀ ਪ੍ਰਿਤਪਾਲੋ, ਹਮ ਬਾਰਕ ਤੁਮਰੇ ਧਾਰੇ। ਹੇ ਵਾਹਿਗੁਰੂ ਜੀ, ਤੂੰ ਹੀ ਇੱਕ ਇੱਕ ਛਿਨ, ਛਿਨ ਦਾ ਸਮਾਂ ਹੁੰਦਾ ਇੱਕ ਅੱਖ ਦੇ ਪਲਕਣ ਜਿੰਨਾ। ਜਦੋਂ ਅੱਖ ਫਰਕਦੀ ਉਹਨੂੰ ਨਿਮਖ ਕਹਿੰਦੇ ਆ। ਨਿਮਖ ਨਿਮਖ ਸਾਡੀ ਪਲ ਪਲ ਪੈਰ ਪੈਰ ਦੇ ਉੱਤੇ ਮਹਾਰਾਜ ਪਾਲਣਾ ਤੁਸੀਂ ਕਰਦੇ ਹੋ। ਅਸੀਂ ਤੇਰੇ ਦਾਸ ਹਾਂ, ਬੱਚੇ ਹਾਂ, ਸੇਵਕ ਹਾਂ। ਮਹਾਰਾਜ ਤੁਹਾਡੀ ਅੰਸ ਬੰਸ ਹਾਂ। ਅਸੀਂ ਫਿਰ ਕੀ ਕਰੀਏ? ਜਿਹਵਾ ਏਕ ਕਵਨ ਗੁਣ ਕਹੀਐ। ਮਹਾਰਾਜ ਸਾਡੀ ਰਸਨਾ ਜ਼ਬਾਨ ਜੀਭ ਇੱਕ ਹੈ, ਤੇਰੇ ਗੁਣ ਬਹੁਤੇ ਨੇ ਮਹਾਰਾਜ, ਕਿਉਂਕਿ ਜਿਹਵਾ ਏਕ ਕਵਨ ਗੁਣ ਕਹੀਐ। ਮਹਾਰਾਜ ਸਾਡੀ ਜੀਭ ਇੱਕ ਹੈ। ਗੁਰਬਾਣੀ ਦੇ ਵਿੱਚ ਸਤਿਗੁਰੂ ਕਹਿੰਦੇ, ਜਿਹਵਾ ਏਕ ਕਵਨ, ਕਵਨ ਦਾ ਭਾਵ ਤੇਰੇ ਗੁਣ ਬਹੁਤ ਨੇ, ਗਿਣਤੀ ਤੋਂ ਪਰਾਂ ਨੇ। ਜਿਹਨੂੰ ਆਓ ਆਪਾਂ ਇਸ ਤਰ੍ਹਾਂ ਪੜ੍ਹ ਲਈਏ। ਜੀਵਾ ਇੱਕ ਤੇ ਅਨੇਕਾ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ। ਜੀਵਾ ਇੱਕ ਤੇ ਅਨੇਕਾ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਇੱਕ ਤੇ ਅਨੇਕਾ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਇੱਕ ਤੇ ਅਨੇਕਾ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਮੇਰੇ ਪਿਆਰੇ ਕਿਹੜੇ ਕਿਹੜੇ ਗਾਵਾਂ ਮਾਲਕਾ, ਮੇਰੇ ਪਿਆਰੇ ਕਿਹੜੇ ਕਿਹੜੇ ਗਾਵਾਂ ਮਾਲਕਾ।
ਮੇਰੇ ਪਿਆਰੇ ਕਿਹੜੇ ਕਿਹੜੇ ਗਾਵਾਂ ਮਾਲਕਾ। ਮੇਰੇ ਪਿਆਰੇ ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਇੱਕ ਤੇ ਅਨੇਕਾ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਇੱਕ ਤੇ ਅਨੇਕਾ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ।
ਜਿਹਵਾ ਇੱਕ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਇੱਕ ਤੇ ਅਨੇਕਾਂ ਗੁਣ ਤੇਰੇ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ।
ਸਾਡੀ ਮਹਾਰਾਜ ਜੀਭ ਇੱਕ ਹੈ, ਤੇਰੇ ਗੁਣ ਬਹੁਤ ਨੇ। ਜਿਹਵਾ ਏਕ ਕਵਨ ਗੁਣ ਕਹੀਏ, ਤੇਰੇ ਗੁਣ ਬਹੁਤ ਜ਼ਿਆਦਾ ਨੇ, ਅਸੀਂ ਬਿਆਨ ਨਹੀਂ ਕਰ ਸਕਦੇ, ਦੱਸੇ ਨਹੀਂ ਜਾ ਸਕਦੇ। ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਹੇ ਅਣਗਿਣਤ ਗੁਣਾਂ ਦੇ ਮਾਲਕ, ਤੇਰੇ ਖਜ਼ਾਨੇ ਭਰੇ ਪਏ ਨੇ, ਤੇਰੇ ਅਣਗਿਣਤ ਗੁਣ ਨੇ ਜਿਹੜੇ ਅਸੀਂ ਬਿਆਨ ਨਹੀਂ ਕਰ ਸਕਦੇ। ਤੂੰ ਬੇਅੰਤ ਗੁਣਾਂ ਦਾ ਮਾਲਕ ਹੈ, ਕਿਸੇ ਪਾਸੇ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਰਹਾਉ ਕੇਂਦਰੀ ਭਾਵ ਹੁੰਦਾ ਰਹਾਉ ਦੀਆਂ ਪੰਕਤੀਆਂ, ਸੈਂਟਰਲ ਆਈਡੀਆ ਜਿਹਨੂੰ ਆਪਾਂ ਕਹਿੰਦੇ ਹਾਂ। ਸਾਰੇ ਹੁਕਮਨਾਮਾ ਸਾਹਿਬ ਦਾ ਨਿਚੋੜ ਸ਼ਬਦ ਦੀ ਵਿਚਾਰ ਰਹਾਉ ਦੀਆਂ ਪੰਕਤੀਆਂ ਤੇ ਹੁੰਦੀ ਹੈ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਓ। ਮਹਾਰਾਜ ਅਸੀਂ ਹਮ ਅਪਰਾਧੀ ਗੁਨਹਿਗਾਰ ਹਉ ਬੇਮੁਖ ਬੰਦਾ। ਮਹਾਰਾਜ ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਸਾਡੇ ਗੁਣਾਂ ਨੂੰ ਮਹਾਰਾਜ ਖਤਮ ਕਰਨਾ ਕਰੋ। ਖੰਡੋ ਭਾਵ ਖਤਮ ਕਰੋ, ਬਖਸ਼ ਲਓ। ਅਨਕ ਵਿਧੀ ਸਮਝਾਵੋ, ਅਸੀਂ ਅਲਭਗ ਜੀਵਾਂ, ਪੈਰ ਪੈਰ ਤੇ ਭੁੱਲਾਂ ਗਲਤੀਆਂ ਕਰਨ ਵਾਲੇ ਆਂ। ਤੁਸੀਂ ਆਪਣੇ ਮਹਾਰਾਜ ਢੰਗ ਤਰੀਕੇ ਦੇ ਦੁਆਰਾ ਇਹ ਮਨੁੱਖ ਨੂੰ, ਇਹ ਜੀਵ ਨੂੰ ਸਮਝਾਉਣਾ ਕਰੋ ਮਹਾਰਾਜ, ਇਹ ਕਿਰਪਾ ਕਰੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਸਾਨੂੰ ਅਗਿਆਨੀਆਂ ਨੂੰ ਮਹਾਰਾਜ ਮਤ ਥੋੜੀ ਹੈ ਸਾਡੇ ਕੋਲ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਰਾਮ। ਸਾਡੀ ਮਤ ਥੋੜੀ ਹੈ ਮਹਾਰਾਜ, ਤੁਸੀਂ ਵੱਡੇ ਹੋ, ਤਾਂ ਕਰਕੇ ਮਹਾਰਾਜ ਕਿਰਪਾ ਕਰੋ। ਸਾਨੂੰ ਮਤ ਦੇ ਕੇ ਸਮਝਾ ਲੈ, ਦਾਤਾ ਮਤ ਦੇ ਕੇ ਸਮਝਾ ਲੈ, ਆਪਣੇ ਸੇਵਕਾਂ ਨੂੰ ਮਤ ਦੇ ਕੇ ਸਮਝਾ ਲੈ, ਆਪਣੇ ਸੇਵਕਾਂ ਨੂੰ।
ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ। ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ।
ਦਾਤਾ ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ। ਦਾਤਾ ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ।
ਦਾਤਾ ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ। ਦਾਤਾ ਮਤ ਦੇ ਕੇ ਸਮਝਾ ਲੈ ਆਪਣੇ ਸੇਵਕਾਂ ਨੂੰ।
ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਮਹਾਰਾਜ ਆਪਣੇ ਬਿਰਦ ਬਾਣੇ ਦੀ ਲਾਜ ਰੱਖੋ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਫਿਰ ਅੱਗੇ ਸਤਿਗੁਰੂ ਕਹਿੰਦੇ, ਤੁਮਰੀ ਸ਼ਰਨ ਤੁਮਾਰੀ ਆਸਾ। ਮਹਾਰਾਜ ਤੇਰੀ ਸ਼ਰਨ, ਤੇਰਾ ਹੀ ਆਸਰਾ ਹੈ ਮਹਾਰਾਜ, ਤੇਰੇ ਤੇ ਹੀ ਭਰੋਸਾ ਹੈ ਸਾਨੂੰ। ਤੁਮ ਹੀ ਸੱਜਣ ਸੁਹੇਲੇ, ਤੁਸੀਂ ਹੀ ਮਹਾਰਾਜ ਸਾਡੇ ਸੱਜਣ ਹੋ, ਤੁਸੀਂ ਸਾਨੂੰ ਸੁੱਖ ਦੇਣ ਵਾਲੇ ਹੋ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਮਹਾਰਾਜ ਸਾਨੂੰ ਆਪਣੇ ਦਰ ਘਰ ਦੇ ਗੋਲੇ ਬਣਾ ਕੇ, ਚਾਕਰ ਬਣਾ ਕੇ ਮਹਾਰਾਜ ਆਪਣੇ ਦਰ ਘਰ ਦੇ ਨਾਲ ਜੋੜ ਕੇ ਰੱਖੋ। ਦਰ ਘਰ ਦੀ ਸੇਵਾ ਸਿਮਰਨ ਬਖਸ਼ੋ। ਇਹ ਸ਼ਬਦ ਦੀ ਵਿਚਾਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜੋ ਆਪਾਂ ਨੇ ਅੱਖਰੀ ਅਰਥ ਸ਼ਬਦ ਦੀ ਵਿਚਾਰ ਕੀਤੀ ਹੈ ਧਨਾਸਰੀ ਰਾਗ ਦੇ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।